ਮੁੱਖ ਸੰਚਾਲਕ ਹੁੰਦਾ, ਉਹਨੇ ਸਰਦਾਰ ਕਿੱਕਰ ਸਿੰਘ ਉਹਨਾਂ ਨੂੰ ਫੋਨ ਕੀਤਾ ਕਿ ਜਿਹੜੀ ਟ੍ਰੇਨ ਆ ਰਹੀ ਆ, ਇਹਦੇ 'ਚ ਸਿੱਖਾਂ ਦੀ ਗਿਣਤੀ ਕਾਫੀ ਹੈਗੀ ਤੇ ਜਿਵੇਂ ਦੇ ਕਲਕੱਤੇ 9 ਤੋਂ ਪਹਿਲਾਂ ਦੀ ਇਹ ਕਹਿੰਦੇ ਘਟਨਾ ਹੈਗੀ, ਭੀੜ 'ਚ 1000 ਕੁ ਬੰਦਾ ਹੋਊਗਾ, ਗੁਰਦੁਆਰਾ ਸਾਹਿਬ ਤੇ ਹਮਲਾ ਕਰਨ ਆ ਰਿਹਾ। ਉਹਨਾਂ ਨੂੰ ਲੱਗੀ ਵੀ ਐਂ ਕਰਕੇ ਸਿੱਖਾਂ ਦੀਆਂ ਬੀਬੀਆਂ ਤੇ ਹਮਲੇ ਬੇਪਤ ਹੋਣ ਦੀ ਗੱਲ ਚੱਲ ਰਹੀ ਹੈ, ਤਾਂ ਆਪਾਂ ਨੂੰ ਉਹਨੂੰ ਬਚਾਉਣ ਜਾਣਾ ਚਾਹੀਦਾ। ਜਦੋਂ ਉੱਥੇ ਸਿੱਖਾਂ ਦੀ ਆਪਸ 'ਚ ਗੱਲਬਾਤ ਹੋਈ, ਕੰਮ ਕਰਨ ਦਾ ਤਰੀਕਾ ਹੋਊਗਾ ਕਿ ਪੁਲਿਸ ਨੇ ਉੱਥੋਂ 13 ਸਿੱਖਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਨੂੰ ਥਾਣੇ ਲੈ ਗਈ। ਉਹ 13 ਸਿੱਖਾਂ ਉੱਪਰ ਪਰਚਾ, ਸਿੱਖ ਹੈਗਾ, ਇਹਨਾਂ ਨੇ ਇੰਦਰਾ ਗਾਂਧੀ ਮਾਰੀ ਹੈਗੀ ਤੇ ਇਹਨੂੰ ਮਾਰਨਾ ਆਪਣਾ ਫਰਜ਼ ਬਣਦਾ। ਤੋ ਕਿਸ਼ਨ ਨੇ ਕਿਹਾ ਕਿ ਦੇਖੋ ਵੀ ਜੋ ਉਹਨਾਂ ਨੇ ਕੀਤਾ ਮੈਨੂੰ ਨਹੀਂ ਪਤਾ ਹੈ, ਪਰ ਇਹ ਸਾਡੇ ਪਿੰਡ ਦਾ ਬੰਦਾ ਹੈ, ਸਾਡਾ ਭਾਈ ਮਿੱਤਰ ਹੈ, ਵੀ ਜੋ ਤੁਸੀਂ ਕਰਨਾ ਇਹਨਾਂ ਉਸ ਤੋਂ ਪਹਿਲਾਂ ਮੇਰੇ ਨਾਲ ਤੁਹਾਨੂੰ ਕਰਨਾ ਪਊਗਾ। ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਿੱਖ ਨਸਲਕੁਸ਼ੀ 1984 ਬਾਰੇ ਇਕੱਠੇ ਹੋਏ ਹਾਂ ਗੱਲਬਾਤ ਕਰਨ ਬਾਰੇ। ਮੇਰੇ ਤੋਂ ਪਹਿਲਾਂ ਮੇਰੇ ਵੱਡੇ ਭਾਈ ਸਾਹਿਬ ਹੁਣਾਂ ਨੇ ਬਹੁਤ ਵਧੀਆ ਇਹਨਾਂ ਬਾਰੇ ਦੱਸਤਾ ਹੈਗਾ, ਉਹਦੇ ਵਰਤਾਰਿਆਂ ਬਾਰੇ, ਉਹਨਾਂ ਦੇ ਲੱਛਣਾਂ ਬਾਰੇ ਉਹਨਾਂ ਨੇ ਬਹੁਤ ਵਧੀਆ ਦੱਸਿਆ ਹੈਗਾ। ਮੈਂ ਇੱਥੇ ਕੁਝ ਘਟਨਾਵਾਂ ਹੀ ਸਾਂਝੀਆਂ ਕਰਨੀਆਂ ਹੈਗੀਆਂ ਕਿ ਜਿਹੜੀਆਂ ਇਸ ਸਾਰੇ ਕਾਸੇ ਬਾਰੇ ਦੱਸ ਸਕਣ ਵੀ ਕੀ ਹੋਇਆ ਸੀ, ਕਿਵੇਂ ਹੋਇਆ ਸੀ। ਜਿਵੇਂ ਮੇਰੇ ਤੋਂ ਪਹਿਲਾਂ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਗਾਜੀ ਉਹਨਾਂ ਨੇ ਦੱਸਿਆ ਕਿ ਸਿੱਖਾਂ ਨੂੰ ਆਪਣਾ ਮੂਲ ਨਹੀਂ ਛੱਡਣਾ ਚਾਹੀਦਾ ਜਾਂ ਆਪਣੇ ਸਿਧਾਂਤ ਨਹੀਂ ਛੱਡਣੇ ਚਾਹੀਦੇ। ਉਹਦੇ ਸ਼ੁਰੂ 'ਚ ਮੈਂ ਇੱਕ ਘਟਨਾ ਸਾਂਝੀ ਕਰਨਾ ਚਾਹੁੰਦਾ ਹੈਗਾ ਇਹਦੇ ਬਾਰੇ ਕਿ ਜਦੋਂ 1946 'ਚ ਸਭ ਤੋਂ ਪਹਿਲਾਂ ਹਿੰਦੁਸਤਾਨ ਦੀ ਵੰਡ ਦੇ ਸਮੇਂ ਦੰਗੇ ਸ਼ੁਰੂ ਹੋਏ ਤਾਂ ਉਹ ਕਲਕੱਤੇ ਦੰਗੇ ਸ਼ੁਰੂ ਹੋਏ ਸੀ। ਉੱਥੇ ਮੁਸਲਮਾਨ ਤੇ ਹਿੰਦੂਆਂ ਦੇ ਆਪਸ ਦੰਗੇ ਸ਼ੁਰੂ ਹੋ ਗਏ। ਉਸ ਸਮੇਂ ਸਿੱਖਾਂ ਦਾ ਉੱਥੇ ਸਭ ਤੋਂ ਵੱਡਾ ਕੰਮ ਟਰੱਕਾਂ ਦਾ ਸੀਗਾ। ਤੇ ਸਿੱਖਾਂ ਨੇ ਉੱਥੇ ਜ਼ਿੰਮਾ ਲਿਆ ਕਿ ਜਿਹੜੇ ਬੰਦੇ ਫਸੇ ਇਹਨਾਂ ਦੰਗਿਆਂ 'ਚ, ਉਹਨਾਂ ਨੂੰ ਕੱਢ ਕੇ ਉਹਨਾਂ ਦੇ ਸਾਫ਼ ਇਲਾਕਿਆਂ ਤੱਕ ਪਹੁੰਚਾਇਆ ਜਾਵੇ। ਜਿਵੇਂ ਜਿਵੇਂ ਕਿ ਮੁਸਲਮਾਨ ਹਿੰਦੂ ਵਾਲੇ ਪਾਸੇ ਫਸ ਗਏ, ਉਹਨਾਂ ਦੇ ਪਰਿਵਾਰ ਨੂੰ ਉੱਥੋਂ ਕੱਢ ਕੇ ਮੁਸਲਮਾਨਾਂ ਵਾਲੇ ਮੁਹੱਲਿਆਂ 'ਚ ਪਹੁੰਚਾਇਆ ਗਿਆ। ਜੇ ਕੋਈ ਹਿੰਦੂ ਮੁਸਲਮਾਨਾਂ ਵਾਲੇ ਪਾਸੇ ਫਸਿਆ ਤਾਂ ਉਹਨੂੰ ਉੱਥੋਂ ਕੱਢ ਕੇ ਗੁਰਦੁਆਰਾ ਸਾਹਿਬ ਜਾਂ ਉਹਨਾਂ ਦੀ ਜਿੱਥੇ ਉਹ ਕਹਿਣ ਉੱਥੇ ਪਹੁੰਚਾਇਆ ਗਿਆ। ਇਹ ਹਫ਼ਤਾ ਇਹ ਤਕਰੀਬਨ ਇਹ ਕਹਿੰਦੇ ਕੰਮ ਚੱਲਿਆ, ਪਰ ਸਿੱਖਾਂ ਨੇ ਬਿਲਕੁਲ ਆਪਦੀ ਸੇਵਾ ਭਾਵਨਾ ਨਾਲ ਦੋਨਾਂ ਧਿਰਾਂ ਦੀ ਮਦਦ ਕੀਤੀ। ਉੱਥੇ ਇੱਕ ਘਟਨਾ ਹੈਗੀ ਕਿ ਹਾਵੜਾ ਰੇਲਵੇ ਸਟੇਸ਼ਨ ਤੇ ਇੱਕ ਮੁਸਲਮਾਨ ਪਰਿਵਾਰ ਆਇਆ, ਉਸ ਪਰਿਵਾਰ ਦਾ ਮੁਖੀ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ ਸੀ, ਉੱਥੇ ਫਸ ਗਿਆ। ਬਾਹਰ ਬਹੁਤ ਜ਼ਿਆਦਾ ਦੰਗੇ ਹੋ ਰਹੇ ਸੀ, ਸਿੱਖ ਉੱਥੋਂ ਸਟੇਸ਼ਨ ਤੋਂ ਬੰਦਿਆਂ ਨੂੰ ਲੈਣ ਵਾਸਤੇ ਜਾ ਰਹੇ ਸੀ। ਤੇ ਜਦੋਂ ਉੱਥੇ ਸਟੇਸ਼ਨ ਤੇ ਪਹੁੰਚੇ ਤਾਂ ਮੁਸਲਮਾਨ ਪਰਿਵਾਰ ਦਾ ਜਿਹੜੇ ਇੱਕ ਹੀ ਪਰਿਵਾਰ ਸੀ, ਬਾਕੀ ਹਿੰਦੂ ਪਰਿਵਾਰ ਸੀ ਉਹਦੇ ਨਾਲ। ਉਹਨਾਂ ਨੇ ਪੁੱਛਿਆ ਕਿ ਵੀ ਜੇ ਮੈਨੂੰ ਤੁਸੀਂ ਕੱਢ ਕੇ ਲੈ ਕੇ ਜਾਓਗੇ ਤੇ ਮੇਰੀ ਜਾਨ ਨੂੰ ਜਾਂ ਮੇਰੇ ਬੱਚਿਆਂ ਨੂੰ ਜਾਂ ਮੇਰੇ ਘਰ ਵਾਲਿਆਂ ਨੂੰ ਕੋਈ ਖਤਰਾ ਨਹੀਂ ਹੋਊਗਾ? ਤਾਂ ਸਿੱਖਾਂ ਨੇ ਜ਼ਿੰਮੇਵਾਰੀ ਚੱਕੀ ਕਿ ਅਸੀਂ ਤੇ ਜ਼ਿੰਮੇਵਾਰ ਹੋਵਾਂਗੇ ਕਿ ਅਗਰ ਤੇਰੇ ਪਰਿਵਾਰ ਨੂੰ ਕੁਛ ਹੁੰਦਾ। ਉਹਨੂੰ ਬੜੀ ਇੱਜ਼ਤ ਨਾਲ, ਸਲਾਮਤ ਨਾਲ ਉਹਨਾਂ ਦੀ ਥਾਂ ਤੇ ਪਹੁੰਚਾਇਆ ਗਿਆ। ਉੱਥੋਂ ਦੇ ਸਰਦਾਰ ਬਚਨ ਸਿੰਘ ਸਰਲ ਹੋਣੀ ਹੈਗੇ ਨੇ, ਇੱਕ ਉਮਰ ਤਕਰੀਬਨ ਹੁਣ 80 ਤੋਂ 90 ਸਾਲ ਦੀ ਉਮਰ ਦੇ ਹੈਗੇ, ਘਟਨਾ ਮੈਨੂੰ ਉਹਨਾਂ ਨੇ ਦੱਸੀ ਸੀ। ਉਹ ਕਹਿੰਦੇ ਵੀ ਜਦੋਂ ਫਿਰ 47 ਦੀ ਵੰਡ ਹੋਈ ਆ, ਤੋ ਨਨਕਾਣਾ ਸਾਹਿਬ ਸਿੱਖਾਂ ਦਾ ਪਹਿਲਾ ਜਥਾ ਜਦੋਂ ਦਰਸ਼ਨ ਕਰਨ ਗਿਆ ਹੈਗਾ, ਉਹੀ ਮੁਸਲਮਾਨ ਉਸ ਸਮੇਂ ਬਹੁਤ ਵੱਡੇ ਉੱਥੇ ਅਹੁਦੇ ਤੇ ਸੀਗਾ, ਸ਼ਾਇਦ ਕੋਈ ਡੀਸੀ ਲੈਵਲ ਦਾ ਉੱਥੇ ਅਹੁਦਾ ਸੀ ਜਿੱਥੇ ਉਹ ਸੀਗਾ। ਉਹਨੇ ਨਿੱਜੀ ਰੂਪ 'ਚ ਸਿੱਖ ਜਥੇ ਦੀ ਬਹੁਤ ਸੇਵਾ ਕੀਤੀ ਆਪ। ਤੇ ਜਦੋਂ ਉਹਨੇ ਪੁੱਛਿਆ ਕਿ ਤੁਸੀਂ ਸੇਵਾ ਕਿਉਂ ਕਰ ਰਹੇ ਹੋ, ਤਾਂ ਉਹਨੇ 1946 ਵਾਲੀ ਘਟਨਾ ਸੀ ਕਿ ਅੱਜ ਮੈਂ ਜਿਉਂਦਾ ਵਸਦਾ ਹੈਗਾ ਜਾਂ ਮੇਰਾ ਪਰਿਵਾਰ ਹੈਗਾ, ਉਹ ਇਸ ਘਟਨਾ ਕਰਕੇ ਹੈ। ਸੇਮ ਇਹੀ ਗੱਲ ਜਦੋਂ 1984 ਨੂੰ ਬਿਲਕੁਲ ਪੂਰੇ ਹਿੰਦੁਸਤਾਨ 'ਚ ਸਿੱਖਾਂ ਤੇ ਹਮਲੇ ਹੋ ਰਹੇ ਆ, ਥਾਂ ਥਾਂ ਤੇ ਸਿੱਖ ਕਤਲ ਹੋ ਰਹੇ ਆ, ਤੋ ਕਲਕੱਤੇ 'ਚ ਸਰਦਾਰ ਕਮਿੱਕਰ ਸਿੰਘ ਹੋਣੀ, ਸਰਦਾਰ ਬਿੱਕਰ ਸਿੰਘ ਹੋਣੀ, ਇਹਨਾਂ ਦੇ ਹੋਰ ਸਿੰਘ, ਇਹ ਜਦੋਂ ਕਲਕੱਤੇ 'ਚ ਆਪਣੇ ਟਰੱਕਾਂ ਤੇ ਆਪਣੀਆਂ ਕਾਰਾਂ ਤੇ ਸਿੱਖਾਂ ਨੂੰ ਸੇਫ ਥਾਵਾਂ ਤੇ ਪਹੁੰਚਾਉਣ ਵਾਸਤੇ ਕੰਮ ਕਰ ਰਹੇ ਹੈਗੇ, ਸੁਰੱਖਿਅਤ ਥਾਵਾਂ ਮੁਹੱਈਆ ਕਰਾ ਰਹੇ ਹੈਗੇ, ਮਦਦ ਕਰ ਰਹੇ ਹੈਗੇ, ਉਦੋਂ ਪੰਜਾਬ ਹਾਵੜਾ ਮੇਲ ਹਾਵੜਾ ਸਟੇਸ਼ਨ ਤੇ ਪਹੁੰਚਦੀ ਹੈਗੀ ਆ। ਉਸ ਸਮੇਂ ਜਿਹੜਾ ਸਟੇਸ਼ਨ ਦਾ ਜਿਹੜਾ ਮੁੱਖ ਸੰਚਾਲਕ ਹੁੰਦਾ, ਉਹਨੇ ਸਰਦਾਰ ਕਮਿੱਕਰ ਸਿੰਘ ਉਹਨਾਂ ਨੂੰ ਫੋਨ ਕੀਤਾ ਕਿ ਜਿਹੜੀ ਟ੍ਰੇਨ ਆ ਰਹੀ ਆ, ਇਹਦੇ 'ਚ ਸਿੱਖਾਂ ਦੀ ਗਿਣਤੀ ਕਾਫੀ ਕਾਫੀ ਹੈਗੀ ਤੇ ਜਿਵੇਂ ਦੇ ਕਲਕੱਤੇ ਦੇ ਹਾਲਾਤ ਹੈਗੇ ਵੀ ਤੁਸੀਂ ਜਲਦੀ ਇੱਥੇ ਪਹੁੰਚੋ। ਸਰਦਾਰ ਕਮਿੱਕਰ ਸਿੰਘ ਹੁਣੀ ਆਪਣੇ ਜੋ ਵੀ ਬੰਦੇ ਸੀ ਨਾਲ ਲੈ ਕੇ, ਟਰੱਕ ਲੈ ਕੇ ਸਟੇਸ਼ਨ ਤੇ ਪਹੁੰਚ ਗਏ। ਉਸ ਸਮੇਂ ਸਟੇਸ਼ਨ ਬਿਲਕੁਲ ਖਾਲੀ ਸੀਗਾ। ਉੱਥੋਂ ਨੇ ਸਿੱਖਾਂ ਨੂੰ ਬਾਹਰ ਕੱਢਿਆ ਤੇ ਗੁਰਦੁਆਰਾ ਸਾਹਿਬ ਵਾਲੇ ਪਾਸੇ ਨੂੰ ਜਾ ਰਹੇ ਸੀਗੇ। ਜੋ ਸਟੇਸ਼ਨ ਦੇ ਬਿਲਕੁਲ ਆਖਰਲੇ ਕੋਨੇ ਤੇ ਇੱਕ ਹਿੰਦੂ ਪਰਿਵਾਰ ਸੀਗਾ। ਉਹ ਪਰਿਵਾਰ ਦੇ ਪੂਰੇ ਜੀ ਸੀਗਾ, ਪੂਰਾ 10-12 ਬੰਦੇ ਦਾ ਪਰਿਵਾਰ ਸੀਗਾ। ਤੋਂ ਉਹਦੀ ਖਬਰ ਜਦੋਂ ਸਰਦਾਰ ਕਮਿੱਕਰ ਸਿੰਘ ਉਹਨਾਂ ਨੂੰ ਲੱਗੀ ਕਿ ਆਪਾਂ ਨੂੰ ਉਹਨਾਂ ਨੂੰ ਵੀ ਬਚਾਉਣਾ ਚਾਹੀਦਾ, ਉਹਨਾਂ ਨੂੰ ਉੱਥੇ ਸਿੱਖ ਉਹਨਾਂ ਕੋਲ ਪਹੁੰਚੇ। ਉਹ ਪਰਿਵਾਰ, ਹਿੰਦੂ ਪਰਿਵਾਰ ਦੇ ਮੁਖੀ ਦੀ ਪਹਿਲੀ ਇਹ ਗੱਲ ਸੀ ਕਿ ਬਾਹਰ ਸਿੱਖਾਂ ਦਾ ਇੰਨਾ ਕੁਛ ਹੋ ਰਿਹਾ ਜਾਂ ਟ੍ਰੇਨ 'ਚ ਇੰਨਾ ਕੁਛ ਹੁੰਦਾ ਆ ਰਿਹਾ ਵੀ ਸਾਨੂੰ ਤੁਹਾਨੂੰ ਉਮੀਦ ਹੈ ਵੀ ਤੁਸੀਂ ਸਿੱਖਾਂ ਨਾਲ ਆਪਣੇ ਟਰੱਕਾਂ 'ਤੇ ਸਾਨੂੰ ਬਿਲਕੁਲ ਇੱਥੋਂ ਸੁਰੱਖਿਅਤ ਕੱਢ ਸਕਦੇ ਹੋ ਜਾਂ ਸੁਰੱਖਿਅਤ ਘਰੇ ਪਹੁੰਚਾ ਸਕਦੇ ਹੋ। ਤਾਂ ਸਰਦਾਰ ਕਮਿੱਕਰ ਸਿੰਘ ਨੇ ਉੱਥੇ ਕਿਹਾ ਸੀ ਕਿ ਅਸੀਂ ਇਹਦੀ ਜ਼ਿੰਮੇਵਾਰ ਹੈਗੇ ਹਾਂ ਕਿ ਅਗਰ ਤੁਹਾਨੂੰ ਕੁਛ ਹੁੰਦਾ ਹੋਇਆ। ਤੋ ਸਰਦਾਰ ਕਮਿੱਕਰ ਸਿੰਘ ਉਹਨਾਂ ਨੇ ਇੰਨੇ ਬਿਲਕੁਲ ਔਖੇ ਸਮੇਂ, ਜਦੋਂ ਸਿੱਖਾਂ ਦੇ ਚਾਰੇ ਪਾਸੋਂ ਭੀੜ ਬਣੀ ਹੋਈ ਆ, ਉਹਨਾਂ ਨਾਲ ਦੇ ਸਿੱਖਾਂ ਨੇ ਉਸ ਪਰਿਵਾਰ ਨੂੰ ਉੱਥੋਂ ਕੱਢਿਆ, ਉਹਨਾਂ ਦੇ ਇੱਕ ਗੁਰਦੁਆਰਾ ਸਾਹਿਬ ਹੈਗਾ ਉੱਥੇ ਰੱਖਿਆ। ਫਿਰ ਉਹ ਪਰਿਵਾਰ ਨੂੰ ਬਿਲਕੁਲ ਇੰਨੇ ਜੋਖਮ 'ਚ ਲੈ ਕੇ 3 ਦਿਨ ਬਾਅਦ ਆਪਣੇ ਘਰੇ ਛੱਡ ਕੇ ਆਏ। ਉਹ ਪਰਿਵਾਰ ਅਗਲੇ ਦਿਨ ਬਿਲਕੁਲ ਆਪਦੇ, ਉਹ ਪਰਿਵਾਰ ਨੂੰ ਜਦੋਂ ਘਰੇ ਪਹੁੰਚਾਇਆ ਗਿਆ, ਉਸ ਤੋਂ ਬਾਅਦ ਅਗਲੇ ਦਿਨ ਉਹ ਪਰਿਵਾਰ ਆਪਣੇ ਮੁਹੱਲੇ ਦੇ ਕੁਝ ਮੁੰਡਿਆਂ ਨੂੰ ਲੈ ਕੇ, ਨਾਲ ਉਹ ਬੰਦੇ ਹਨ, ਸਿੱਖਾਂ ਦੇ ਖਾਣ ਵਾਸਤੇ ਕੁਝ ਰਾਸ਼ਨ ਪਾਣੀ, ਸੁੱਕਾ ਅਨਾਜ ਲੈ ਕੇ ਆਏ, ਤਾਂ ਉਹਨੇ ਸਿੱਖਾਂ ਦੇ ਨਾਲ ਮਦਦ ਕਰਨ ਵਾਸਤੇ ਵੀ ਆਏ। ਤੋ ਸਿੱਖਾਂ ਨੇ ਜਿੱਥੇ ਇੰਨਾ ਕੁਝ ਹੋ ਰਿਹਾ ਸੀ, ਥਾਂ ਥਾਂ ਸਿੱਖਾਂ ਦੇ ਕਤਲ, ਫਿਰ ਵੀ ਆਪਣਾ ਜੋ ਮਹਾਰਾਜ ਦਾ ਦਿੱਤਾ ਹੋਇਆ ਉਹਨਾਂ ਦਾ ਜੀਵਨ ਜਾਂਚ ਹੈਗੀ, ਉਹ ਛੱਡੀ ਨਹੀਂ ਹੈਗੀ। ਆਪਾਂ ਨਵੰਬਰ 84 ਬਾਰੇ ਇਹ ਸਾਰੀ ਗੱਲਾਂ ਕਰਦੇ ਹਾਂ ਕਿ ਸਿੱਖਾਂ ਦਾ ਬਹੁਤ ਨੁਕਸਾਨ, ਇਹ 'ਚ ਕੋਈ ਦੋ ਰਾਏ ਨਹੀਂ ਹੈ ਵੀ ਨੁਕਸਾਨ ਨਹੀਂ ਹੋਇਆ। ਸਿੱਖ ਕਤਲ ਹੋਏ, ਬੀਬੀਆਂ ਦੀ ਬੇਪਤੀ ਹੋਈ, ਗੁਰੂ ਘਰਾਂ ਦੇ ਅਦਬ ਸਤਿਕਾਰ 'ਚ ਬੇਅਦਬੀਆਂ ਹੋਈਆਂ ਉੱਥੇ। ਪਰ ਉੱਥੇ ਇੱਥੇ ਹੈ ਕਿ ਜਿੱਥੇ ਸਿੱਖਾਂ ਨੇ ਇੰਨਾ ਸਭ ਕੁਝ ਹੋ ਰਿਹਾ ਸੀ, ਸਿੱਖਾਂ ਨੇ ਮਹਾਰਾਜ ਦੇ ਅਦਬ ਸਤਿਕਾਰ ਵਾਸਤੇ ਜਾਂ ਆਪਦੀ ਰਾਖੀ ਵਾਸਤੇ ਬਹੁਤ ਵਧੀਆ ਉੱਦਮ ਕੀਤੇ। ਮੈਂ ਉਹਦੀਆਂ ਕੁਝ ਘਟਨਾਵਾਂ ਸਾਂਝੀਆਂ ਕਰਨਾ ਚਾਹੁੰਦਾ ਹੈਗਾ। ਇਹ ਬੰਗਾਲ ਦੀ ਅੰਡਾਲ ਕੋਲ ਅਖੜਾ ਕਰਕੇ ਇੱਕ ਜਗ੍ਹਾ ਹੈ, ਉੱਥੋਂ ਦੀ ਘਟਨਾ ਹੈਗੀ।
ਉੱਥੇ ਸਵੇਰੇ ਹੀ ਇਹ ਭੀੜ ਨੇ ਜਦੋਂ ਹਮਲਾ ਕੀਤਾ, ਦਿਨ ਦਾ ਬਿਲਕੁਲ ਚੜ੍ਹਾਅ ਸੀ, 9, 10, 9 ਤੋਂ ਪਹਿਲਾਂ ਦੀ ਇਹ ਕਹਿੰਦੇ ਘਟਨਾ ਹੈਗੀ, ਭੀੜ 'ਚ 1000 ਕੁ ਬੰਦਾ ਹੋਊਗਾ, ਗੁਰਦੁਆਰਾ ਸਾਹਿਬ ਤੇ ਹਮਲਾ ਕਰਨ ਆ ਰਿਹਾ। ਉਸ ਸਮੇਂ ਗ੍ਰੰਥੀ ਸਿੰਘ ਨੇ ਕੁਝ ਆਪਣੀ ਅਖਲਾਕੀ ਕਮਜ਼ੋਰੀ ਦਿਖਾਈ, ਉਹ ਗੁਰਦੁਆਰਾ ਸਾਹਿਬ ਛੱਡ ਕੇ ਭੱਜ ਗਿਆ। ਤੋ ਉਸੇ ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਦੂਰ ਹੀ ਸਰਦਾਰ ਜੋਗਿੰਦਰ ਸਿੰਘ ਉਹਨਾਂ ਦਾ ਮਕਾਨ ਸੀਗਾ। ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਭੀੜ ਗੁਰਦੁਆਰਾ ਸਾਹਿਬ ਵੱਲ ਪਾਸੇ ਨੂੰ ਆ ਰਹੀ, ਉਹ ਕਾਫੀ ਬਜ਼ੁਰਗ ਸੀਗੇ ਜੋਗਿੰਦਰ ਸਿੰਘ ਹੋਣੀ। ਉਹ ਭੀੜ ਨੂੰ ਰੋਕਣ ਵਾਸਤੇ ਇਕੱਲੇ ਹੀ, ਤਕਰੀਬਨ 80 ਸਾਲ ਦੀ ਉਮਰ ਦੇ ਹੋਣਗੇ, ਉਹ ਭੀੜ ਨੂੰ ਰੋਕਣ ਵਾਸਤੇ ਗੁਰਦੁਆਰਾ ਸਾਹਿਬ ਪਾਸੇ ਨੂੰ ਆ ਗਏ। ਜਦੋਂ ਭੀੜ ਬਿਲਕੁਲ ਉਹ ਵੀ ਪਹੁੰਚੇ, ਭੀੜ ਵੀ ਉੱਥੇ ਪਹੁੰਚ ਚੁੱਕੀ ਸੀਗੀ। ਤੋ ਸਰਦਾਰ ਜੋਗਿੰਦਰ ਸਿੰਘ ਉਹਨਾਂ ਨੇ ਭੀੜ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਭੀੜ ਨਾ ਰੁਕੀ। ਭੀੜ ਦੇ ਬੰਦੇ ਨੇ ਆਖਿਆ ਕਿ ਤੁਸੀਂ ਪਾਸੇ ਹੋ ਜਾਓ, ਅਸੀਂ ਗੁਰਦੁਆਰਾ ਸਾਹਿਬ ਨਾਲ ਜੋ ਕਰਨਾ ਹੈ ਅਸੀਂ ਕਰਾਂਗੇ। ਪਰ ਸਰਦਾਰ ਜੋਗਿੰਦਰ ਸਿੰਘ ਹੋਣੀ ਉੱਥੋਂ ਪਾਸੇ ਨਹੀਂ ਹੋਏ। ਭੀੜ ਨੇ ਉਹਨਾਂ ਨੂੰ ਪੱਥਰਾਂ ਨਾਲ ਜਾਂ ਲਾਠੀਆਂ ਨਾਲ ਕੁੱਟ-ਕੁੱਟ ਕੇ ਉੱਥੇ ਸ਼ਹੀਦ ਕਰ ਦਿੱਤਾ। ਪਰ ਜਿਉਂਦੇ ਜੀ ਸਰਦਾਰ ਜੋਗਿੰਦਰ ਸਿੰਘ ਹੋਣੀ ਉੱਥੋਂ ਪਾਸੇ ਨਹੀਂ ਹੋਏ ਸੀਗੇ। ਉਸ ਤੋਂ ਬਾਅਦ ਜਦੋਂ ਇਹ ਭੀੜ ਬਿਲਕੁਲ ਹਮਲਾ ਗੁਰਦੁਆਰਾ ਸਾਹਿਬ ਦੇ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਕਰਕੇ ਅਗਲੇ ਪਾਸੇ ਨੂੰ ਗਈ, ਤਾਂ ਉੱਥੇ ਸਰਦਾਰ ਕੁੰਦਨ ਸਿੰਘ ਉਹਨਾਂ ਦੇ ਘਰਾਂ ਵਾਲੇ ਪਾਸੇ ਨੂੰ ਜਦੋਂ ਪਹੁੰਚੀ ਹੈਗੀ ਹੈ, ਤਾਂ ਸਿੱਖਾਂ ਨੂੰ ਜਦੋਂ ਪਤਾ ਲੱਗਿਆ ਭੀੜ ਬਹੁਤ ਚੜ੍ਹ ਕੇ ਆ ਰਹੀ, ਸਿੱਖਾਂ ਨੇ ਇੱਕ ਥਾਂ ਤੇ ਇਕੱਠੇ ਹੋ ਕੇ ਮੁਕਾਬਲਾ ਕਰਨ ਦਾ ਸੋਚਿਆ। ਸਰਦਾਰ ਕੁੰਦਨ ਸਿੰਘ ਹੋਣੀ ਸੀ, ਹਜ਼ਾਰਾ ਸਿੰਘ ਹੋਣੀ ਸੀ ਉੱਥੇ। ਇੱਕ ਪੰਜਾਬ ਪੁਲਿਸ ਚੋਂ ਆਪਣੀ ਨੌਕਰੀ ਤੋਂ ਸੇਵਾ ਮੁਕਤ ਹੋ ਕੇ ਸਰਦਾਰ ਮੋਹਨ ਸਿੰਘ ਹੋਣੀ ਵੀ ਉੱਥੇ ਪਹੁੰਚੇ ਸੀ। ਉਹਨਾਂ ਨੇ ਵਿਉਂਤਬੰਦੀ ਕੀਤੀ ਕਿ ਆਪਾਂ ਨੂੰ ਮੁਕਾਬਲਾ ਕਰਨਾ ਚਾਹੀਦਾ। ਤੋ ਇੱਕ ਘਰੇ ਸਰਦਾਰ ਕੁੰਦਨ ਸਿੰਘ ਕੇ ਘਰੇ ਇਕੱਠੇ ਹੋ ਕੇ, ਕਿਉਂਕਿ ਘਰ ਸੁਰੱਖਿਆ ਪੱਖੋਂ ਸਭ ਤੋਂ ਵਧੀਆ ਸੀਗਾ, ਉੱਥੇ ਉਹਨਾਂ ਨੇ ਉਹਦਾ ਮੁਕਾਬਲਾ ਕਰਨ ਦੀ ਸੋਚੀ। ਭੀੜ ਜਦੋਂ ਆਈ ਤੇ ਸਰਦਾਰ ਮੋਹਨ ਸਿੰਘ ਉਹਨਾਂ ਨੇ ਬੰਦੂਕ ਨਾਲ ਫਾਇਰ ਕੀਤੇ ਤੇ ਭੀੜ ਪਿੱਛੇ ਮੁੜ ਗਈ। ਉਹ ਦੂਸਰੀ ਵਾਰ ਫਿਰ ਭੀੜ ਚੜ੍ਹ ਕੇ ਆਈ, ਪਰ ਸਰਦਾਰ ਮੋਹਨ ਸਿੰਘ ਉਹਨਾਂ ਦੀ ਜਿਹੜੀ ਮੋਰਚਾਬੰਦੀ ਸੀ ਉਹ ਬਹੁਤ ਵਧੀਆ ਸੀ, ਪਰ ਭੀੜ ਨੂੰ ਅੱਗੇ ਨਹੀਂ ਆਉਣ ਦਿੱਤਾ। ਇੰਨੇ ਸਮੇਂ 'ਚ ਸਿੱਖਾਂ ਕੋਲ ਇੱਕ ਖਬਰ ਪਹੁੰਚੀ ਕਿ ਜਿੱਥੇ ਸਿੱਖ ਇਕੱਠੇ ਤੋਂ ਥੋੜ੍ਹੀ ਦੂਰ ਹੀ ਸਰਦਾਰ ਅਜੀਤ ਸਿੰਘ ਉਹਨਾਂ ਦਾ ਇੱਕ ਘਰ ਹੈਗਾ, ਉਹ ਇਕੱਲੇ ਰਹਿ ਗਏ, ਬਾਕੀ ਸਾਰੇ ਸਿੱਖ ਉੱਥੇ ਇਕੱਠੇ ਹੋ ਗਏ ਸੀਗੇ। ਤੋ ਜਦੋਂ ਸਰਦਾਰ ਅਜੀਤ ਸਿੰਘ ਹੁਣਾਂ ਦੇ ਭੀੜ ਨੂੰ ਵੀ ਪਤਾ ਲੱਗਾ ਕਿ ਇੱਕ ਸਿੱਖ ਇਕੱਲਾ ਘਰ ਹੈਗਾ, ਭੀੜ ਉੱਧਰਲੇ ਪਾਸੇ ਨੂੰ ਹਮਲਾ ਕਰਨ ਚੱਲ ਪਈ। ਤੋ ਇਸ ਹਮਲੇ ਦੇ ਸਮੇਂ ਸਰਦਾਰ ਅਜੀਤ ਸਿੰਘ ਦੇ ਇੱਕ ਗੁਆਂਢੀ ਸੀਗਾ, ਬੰਗਾਲੀ ਸੀ ਮਿੱਤਰ ਉਹਨਾਂ ਦਾ, ਉਹ ਉਹਨਾਂ ਦੇ ਘਰ ਦੀਆਂ ਬੀਬੀਆਂ ਨੂੰ ਆਪਣੇ ਘਰੇ ਲੈ ਗਿਆ। ਪਰ ਭੀੜ ਬਹੁਤ ਜ਼ਿਆਦਾ ਉੱਥੇ ਕੋਈ ਪਹੁੰਚਣ ਕਰਕੇ ਹੋ ਗਿਆ ਸੀ ਕਿ ਬੀਬੀਆਂ ਦੀ ਬੇਪਤ ਕਰਨੀ ਹੈ, ਪਰਿਵਾਰ ਵਾਲਿਆਂ ਨੂੰ ਕਹਿ ਰਹੇ ਸੀ ਕਿ ਇਹਨਾਂ ਨੂੰ ਬਾਹਰ ਕੱਢ ਦਿੱਤਾ ਜਾਵੇ। ਜਦੋਂ ਇਹਦੀ ਖਬਰ ਸਰਦਾਰ ਮੋਹਨ ਸਿੰਘ ਉਹਨਾਂ ਨੂੰ ਲੱਗੀ ਵੀ ਐਂ ਕਰਕੇ ਸਿੱਖਾਂ ਦੀਆਂ ਬੀਬੀਆਂ ਤੇ ਹਮਲੇ, ਬੇਪਤ ਹੋਣ ਦੀ ਗੱਲ ਚੱਲ ਰਹੀ ਹੈ, ਤਾਂ ਆਪਾਂ ਨੂੰ ਬਚਾਉਣ ਜਾਣਾ ਚਾਹੀਦਾ। ਜਦੋਂ ਉੱਥੇ ਸਿੱਖਾਂ ਦੀ ਆਪਸ 'ਚ ਗੱਲਬਾਤ ਹੋਈ ਤਾਂ ਕੁਝ ਸਿੱਖਾਂ ਨੇ ਆਖਿਆ ਕਿ ਬਾਹਰ ਦੇ ਹਾਲਾਤ ਇੰਨੇ ਸਹੀ ਨਹੀਂ ਹੈ ਕਿ ਆਪਾਂ ਆਪਣਾ ਟਿਕਾਣਾ ਜਾਂ ਮੋਰਚਾਬੰਦੀ ਛੱਡ ਕੇ ਪਾਸੇ ਚਲੇ ਜਾਈਏ। ਤੋ ਸਰਦਾਰ ਮੋਹਨ ਸਿੰਘ ਹੁਣਾਂ ਦੇ ਉੱਥੇ ਜਵਾਬ ਸੀਗਾ ਕਿ ਜੇ ਆਪਣੇ ਜਿਉਂਦੇ ਜੀ ਹੀ ਸਿੱਖਾਂ ਦੀ ਬੇਪਤ ਹੋ ਗਈ ਤਾਂ ਆਪਾਂ ਇਦੋਂ ਮਰ ਜਾਣਾ ਆਪਾਂ ਨੂੰ ਜ਼ਿਆਦਾ ਬਿਹਤਰ ਹੋਊਗਾ। ਇਹ ਗੁਰਮਤਾ ਕਰਨ ਤੋਂ ਬਾਅਦ ਉਹ 10 ਸਿੱਖ ਗਏ, ਉੱਥੇ ਭੀੜ ਤੇ ਹਮਲਾ ਕਰਕੇ ਉਹ ਪਰਿਵਾਰ ਨੂੰ ਕੱਢ ਕੇ ਲੈ ਕੇ ਆਏ।
ਜਦੋਂ ਬਿਲਕੁਲ ਵਾਪਸ ਆ ਰਹੇ ਸੀ ਭੀੜ ਨੂੰ, ਬੀਬੀਆਂ ਨੂੰ ਲੈ ਕੇ, ਜਦੋਂ ਬਿਲਕੁਲ ਦਰਵਾਜ਼ੇ ਤੇ ਪਹੁੰਚੇ ਤੇ ਪੁਲਿਸ ਨੇ ਉੱਥੇ ਗੋਲੀ ਚਲਾ ਦਿੱਤੀ। ਇਸ ਗੋਲੀਬਾਰੀ ਵਿੱਚ ਸਰਦਾਰ ਮੋਹਨ ਸਿੰਘ ਹੁਣੀ ਮੌਕੇ ਤੇ ਹੀ ਸ਼ਹੀਦ ਹੋ ਗਏ ਸੀਗੇ। ਉਹਨਾਂ ਲਈ ਇੱਕ ਸੀਗੇ ਸਰਦਾਰ ਫੁੰਦਨ ਸਿੰਘ ਨੂੰ ਵੀ ਬਾਂਹ 'ਚ ਗੋਲੀ ਲੱਗੀ ਸੀ। ਔਰ ਪੁਲਿਸ ਦਾ ਤੁਸੀਂ ਇੱਥੇ ਵਰਤਾਰਾ ਦੇਖੋ, ਸਾਰੇ ਕਾਸੇ 'ਚ ਪੁਲਿਸ ਦਾ ਕੀ ਕੰਮ ਕਰਨ ਦਾ ਤਰੀਕਾ ਹੋਊਗਾ ਕਿ ਪੁਲਿਸ ਨੇ ਉੱਥੋਂ 13 ਸਿੱਖਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਨੂੰ ਥਾਣੇ ਲੈ ਗਈ। ਉਹ 13 ਸਿੱਖਾਂ ਉੱਪਰ ਪਰਚਾ ਸੀਗਾ। ਉਹ ਮੁੜ ਕੇ ਦੁਰਗਾਪੁਰ ਦੀ ਕਮੇਟੀ, ਗੁਰਦੁਆਰਾ ਸਾਹਿਬ ਵਾਲੀ ਕਮੇਟੀ ਆਈ, ਉਹਨਾਂ ਨੇ ਉਹਨਾਂ ਦੀਆਂ ਜ਼ਮਾਨਤਾਂ ਕਰਾਈਆਂ ਔਰ ਪਰਚਾ ਬਾਅਦ 'ਚ ਚਲੋ ਕੁਝ ਸਮੇਂ ਬਾਅਦ ਰਫਾ ਦਫਾ ਹੋ ਗਿਆ। ਇਹ ਸਾਰੇ ਵਰਤਾਰੇ 'ਚ ਇਸ ਤਰ੍ਹਾਂ ਹੀ ਰਿਹਾ। ਜਦੋਂ ਆਪਾਂ ਇਹ ਗੱਲ ਕਰਦੇ ਹਾਂ ਕਿ ਸਾਰੇ ਬੰਦੇ, ਸਾਰੇ ਪਾਸੇ ਸਿੱਖਾਂ ਤੇ ਹਮਲੇ ਹੋ ਰਹੇ ਸੀ, ਮੈਂ ਇੱਥੇ ਦੋ ਚਾਰ ਘਟਨਾਵਾਂ ਸਾਂਝੀਆਂ ਕਰਨਾ ਚਾਹੁੰਦਾ ਕਿ ਜਿੱਥੇ ਜਿਹੜੇ ਸਿੱਖਾਂ ਦੇ ਗੁਆਂਢੀ ਸੀ ਜਾਂ ਗੈਰ ਸਿੱਖ ਬੰਦੇ ਸੀ, ਉਹਨਾਂ ਨੇ ਕਿਵੇਂ ਮਦਦ ਕੀਤੀ। ਬੋਕਾਰੋ ਬਾਰੇ ਬਿਲਕੁਲ ਇਹ ਹੈ ਕਿ ਸਿੱਖਾਂ ਦਾ ਦਿੱਲੀ, ਕਾਨਪੁਰ ਤੋਂ ਬਾਅਦ ਜੇ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਤਾਂ ਬੋਕਾਰੋ 'ਚ ਹੋਇਆ। ਬੋਕਾਰੋ 'ਚ ਜਿਨ੍ਹਾਂ ਬੰਦਿਆਂ ਨੇ ਆਪਣੇ ਹੱਥੀਂ ਸੰਸਕਾਰ ਕੀਤੇ ਹੈਗੇ, ਉਹ 90 ਦੇ ਕਰੀਬ ਲਾਸ਼ਾਂ ਇੱਕੋ ਥਾਂ ਤੇ ਰੱਖ ਕੇ ਸੰਸਕਾਰ ਕੀਤੇ ਗਏ ਸੀਗੇ। ਜਿਹੜੀਆਂ ਲਾਸ਼ਾਂ ਬਾਅਦ 'ਚ ਮਿਲੀਆਂ ਨਹੀਂ ਜਾਂ ਪੁਲਿਸ ਨੇ ਰਫਾ ਦਫਾ ਕਰਤੀਆਂ, ਉਹ ਇੱਕ ਵੱਖਰਾ ਹੈਗੀ ਹੈ ਗੱਲਬਾਤ। ਪਰ ਉੱਥੇ 90 ਲਾਸ਼ਾਂ ਇੱਕੇ ਟਾਈਮ ਸੰਸਕਾਰ ਹੋਇਆ ਸ਼ਾਮ ਨੂੰ। ਤੋਂ ਉੱਥੇ ਇੱਕ ਸਿੱਖ ਨੇ ਸਾਨੂੰ ਘਟਨਾ ਸੁਣਾਈ ਹੈ, ਸੈਕਟਰ 2C ਦੀ ਘਟਨਾ ਹੈਗੀ ਆ ਬੋਕਾਰੋ ਦੀ। ਉਹਨੇ ਦੱਸਿਆ ਕਿ ਉਹ ਜਿੱਥੇ ਰਹਿੰਦੇ ਸੀਗੇ, ਨਾਲ ਬਿਲਕੁਲ ਗੁਆਂਢ ਘਰ ਸੀਗਾ, ਉਹ ਬਿਹਾਰੀ ਰਾਜਪੂਤ ਸੀਗਾ। ਉਹ ਬਿਹਾਰੀ ਰਾਜਪੂਤ ਦਾ ਪਰਿਵਾਰ ਦੀ, ਉਹਨਾਂ ਦੀ ਜਿਹੜੀ ਬਿਹਾਰੀ ਰਾਜਪੂਤ ਦੀ ਪਤਨੀ ਸੀ ਕਮਲਾ ਦੇਵੀ, ਉਹ ਬਹੁਤ ਅੜਬ ਬੀਬੀ ਸੀਗੀ। ਉਹ ਕਹਿੰਦਾ ਵੀ ਅਸੀਂ ਵੀ ਡੰਗਰ ਰੱਖੇ ਹੁੰਦੇ ਸੀਗੇ ਤੇ ਉਹਨਾਂ ਦੇ ਵੀ ਡੰਗਰ ਹੁੰਦੇ, ਸਾਡੇ ਡੰਗਰਾਂ ਨੂੰ ਬੰਨ੍ਹਣ ਕਰਕੇ ਜਾਂ ਪੱਠਿਆਂ ਨੂੰ ਲੈ ਕੇ ਜਾਂ ਥਾਂ ਕਰਕੇ ਹਮੇਸ਼ਾ ਹੀ ਕਲੇਸ਼ ਰਹਿੰਦੇ। ਸਾਡਾ ਰੋਜ਼ ਦਾ ਉਹਨਾਂ ਨਾਲ ਇਹ ਸੀਗਾ ਕਿ ਰੋਜ਼ ਉਹਨਾਂ ਨਾਲ ਸਾਡਾ ਲੜਾਈ ਝਗੜਾ ਰਹਿਣਾ, ਰੋਜ਼ ਬੋਲ ਕਬੋਲ ਹੋਣਾ। ਤੇ ਉਹ ਕਹਿੰਦਾ ਵੀ ਜਦੋਂ ਨਵੰਬਰ 84 'ਚ ਸਾਨੂੰ ਪਤਾ ਲੱਗਾ ਕਿ ਸਿੱਖਾਂ ਤੇ ਹਮਲੇ ਹੋ ਰਹੇ ਆ ਤੇ ਇਸ ਤਰ੍ਹਾਂ ਬੋਕਾਰੋ ਤਾਂ ਬਹੁਤ ਵੱਡੇ ਪੈਮਾਨੇ ਤੇ ਹੋਇਆ, ਜਿਹਦੇ ਕਰਕੇ ਸਾਨੂੰ ਪਤਾ ਹੀ ਸੀ ਕੀ ਹੋ ਰਿਹਾ। ਤੇ ਉੱਥੇ ਕੀਤਾ ਗਿਆ ਕਿ ਆਪਦੇ ਬਚਾਅ ਵਾਸਤੇ ਕੀ ਕੀਤਾ ਜਾਵੇ। ਤਾਂ ਸਭ ਤੋਂ ਪਹਿਲਾਂ ਵਿਉਂਤ ਇਹ ਕਿ ਆਪਾਂ ਨੂੰ ਕਮਲਾ ਦੇਵੀ ਕੇ ਘਰੇ ਨਹੀਂ ਜਾਣਾ ਚਾਹੀਦਾ, ਕਿਉਂਕਿ ਇਹ ਆਪਣੇ ਨਾਲ ਬਹੁਤ ਔਖ 'ਚ ਹੈਗੀ ਆ, ਇਹਨੇ ਆਪਣਾ ਬਹੁਤ ਜ਼ਿਆਦਾ ਨੁਕਸਾਨ ਕਰਨਾ। ਪਰ ਜਦੋਂ ਉਹ ਬੀਬੀ ਉੱਥੇ ਪਹੁੰਚੀ, ਉਹ ਆਪ ਉਹਨਾਂ ਦੇ ਸਿੱਖਾਂ ਦੇ ਘਰੇ, ਉਹਨੇ ਸਿੱਖਾਂ ਨੂੰ ਦੱਸਿਆ ਆਣ ਕੇ ਕਿ ਵੀ ਐਂ ਕਰਕੇ ਹਮਲਾ ਹੋ ਰਿਹਾ, ਤੁਸੀਂ ਸਾਡੇ ਘਰੇ ਚੱਲੋ। ਉਹ ਬਿਲਕੁਲ ਹੈਰਾਨ ਹੋਏ, ਉਹ ਪੂਰਾ ਪਰਿਵਾਰ, ਪਰ ਉਹ ਆਪਣੇ ਪਰਿਵਾਰ ਨੂੰ ਲੈ ਕੇ ਬੀਬੀ ਕਮਲਾ ਦੇਵੀ ਆਪਣੇ ਘਰੇ ਲੈ ਆਈ ਔਰ ਭੀੜ ਬਿਲਕੁਲ ਭਾਰੂ ਹੋ ਕੇ ਉੱਥੇ ਪਹੁੰਚ ਗਈ। ਉਸਨੇ ਬਹੁਤ ਜ਼ੋਰ ਲਾਇਆ ਬੀਬੀ ਅੱਗੇ ਕਿ ਭਾਈ ਵੀ ਤੁਸੀਂ ਇਹ ਬੰਦਿਆਂ ਨੂੰ ਬਾਹਰ ਕੱਢ ਦਿਓ, ਅਸੀਂ ਇਹਨਾਂ ਨੂੰ ਜੋ ਬਣਦਾ ਵਿਹਾਰ ਆਪਦਾ ਕਰਾਂਗੇ। ਪਰ ਉਹ ਬੀਬੀ ਇਕੱਲੀ ਬੀਬੀ ਹੋਣ ਦੇ ਬਾਵਜੂਦ ਜੁਰਤ ਨਾਲ ਬੂਹੇ ਦੇ ਅੱਗੇ ਖੜ੍ਹੀ। ਉਹਦਾ ਇਹੀ ਸੀ ਕਿ ਪਹਿਲਾਂ ਤੁਸੀਂ ਮੈਨੂੰ ਮਾਰੋ, ਫੇਰ ਇਹਨਾਂ ਨੂੰ ਤੁਸੀਂ ਕੁਛ ਕਰਨਾ ਹੈਗਾ। ਤੋ ਵਾਹਿਗੁਰੂ ਨੇ ਐਸੀ ਕਲਾ ਵਰਤੀ ਕਿ ਇਹ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਪਰ ਸ਼ਾਮ ਤੱਕ ਕਿਉਂਕਿ ਬੋਕਾਰੋ ਦੇ ਹਾਲਾਤ ਬਹੁਤ ਜ਼ਿਆਦਾ ਬਦਲ ਚੁੱਕੇ ਸੀਗੇ, ਤਾਂ ਬੀਬੀ ਨੇ ਪਰਿਵਾਰ ਵਾਲਿਆਂ ਨੂੰ ਆਖਿਆ ਕਿ ਹੁਣ ਮੈਨੂੰ ਤੁਹਾਨੂੰ ਬਚਾਉਣਾ ਬਹੁਤ ਔਖਾ ਹੈ, ਕਿਉਂਕਿ ਮੈਂ ਇਕੱਲੀ ਹੈ, ਤਾਂ ਤੁਹਾਨੂੰ ਕੋਈ ਹੋਰ ਪ੍ਰਬੰਧ ਕਰਨਾ ਚਾਹੀਦਾ। ਤੋ ਪ੍ਰਬੰਧ ਦੇ ਨਾਂ ਤੇ ਤਾਂ ਹੁਣ ਖੈਰ ਉੱਥੇ ਕੁਛ ਵੀ ਨਹੀਂ ਹੈਗਾ ਸੀਗਾ, ਕਿਉਂਕਿ ਸਰਕਾਰੀ ਤੰਤਰ ਜੋ ਵੀ ਸੀਗਾ, ਪੁਲਿਸ, ਫੌਜ, ਸਭ ਕੁਛ ਭੀੜ ਦੇ ਨਾਲ ਹੀ ਸੀ। ਪਰ ਉੱਥੇ ਉਹਨਾਂ ਦਾ ਇੱਕ ਬੰਗਾਲੀ ਸੀ ਡਾਕਟਰ ਮਾਧੂ ਕਰਕੇ, ਉਹ ਉਹਨਾਂ ਨੂੰ, ਸਿੱਖ ਪਰਿਵਾਰਾਂ ਦੇ ਬੱਚਿਆਂ ਨੂੰ ਆਪਦੇ ਨਾਲ ਆਪਦੇ ਘਰੇ ਲੈ ਗਏ। ਉਹਨੇ ਇਹ ਜ਼ਿੰਮੇਵਾਰੀ ਚੱਕੀ ਕਿ ਬੱਚਿਆਂ ਦਾ ਜ਼ਿੰਮੇਵਾਰ ਮੈਂ ਹੋਊਂਗਾ, ਤੁਸੀਂ ਆਪਣਾ ਜਿਹੜੇ ਵੱਡੇ ਹੈਗੇ ਉਮਰ 'ਚ, ਉਹ ਤੁਸੀਂ ਆਪਣੇ ਆਪ ਨੂੰ ਦੇਖੋ ਕੀ ਕਰ ਸਕਦੇ ਹੋ। ਉਹ ਡਾਕਟਰ ਮਾਧੋ ਉਹਨਾਂ ਬੱਚਿਆਂ ਨੂੰ ਆਪਦੇ ਨਾਲ ਆਪਣੇ ਘਰੇ ਲੈ ਗਿਆ ਔਰ ਜਿਹੜਾ ਆਪਣਾ ਬਾਕੀ ਸਿੱਖ ਪਰਿਵਾਰ ਸੀ, ਉਹ ਕਿਸੇ ਤਰ੍ਹਾਂ ਸਿੱਖਾਂ ਦੇ ਮੁਹੱਲੇ ਵਾਲੇ ਪਾਸੇ ਪਹੁੰਚ ਗਿਆ ਸੀਗਾ। ਬਿਲਕੁਲ ਔਖੜੇ ਸਮੇਂ 'ਚ ਵੀ ਕੁਛ ਨੇਕ ਰੂਹਾਂ ਸੀਗੀਆਂ ਜਿਨ੍ਹਾਂ ਨੇ ਸਿੱਖਾਂ ਦੀ ਬਹੁਤ ਮਦਦ ਕੀਤੀ। ਮੈਂ ਇਵੇਂ ਦੀ ਇੱਕ ਘਟਨਾ ਸੁਣਾਉਣਾ ਹੈਗਾ। ਅਲਿਊਰ ਆਪਣੇ ਆਂਧਰਾ ਦੀ ਇੱਕ ਜਗ੍ਹਾ ਹੈਗੀ ਆ, ਉੱਥੇ ਸਰਦਾਰ ਭਜਨ ਸਿੰਘ ਹੋਣੀ ਸੀ, ਉੱਥੇ ਲੋਕਲ ਸੀਗੇ ਜੋ ਫੌਜ 'ਚ, ਨੇਵੀ 'ਚ ਕੰਮ ਕਰਦੇ ਸੀ। ਉਹ ਗੈਰ ਸਿੱਖ ਬੰਦੇ ਸੀ ਪਹਿਲਾਂ, ਉਹ ਸੱਤ ਭਾਸ਼ਾਵਾਂ ਉਹ ਜਾਣਦੇ ਸੀ, ਬਹੁਤ ਨੇਕ ਰੂਹ ਸੀਗੇ। ਉਹ ਗੁਰਦੁਆਰਾ ਸਾਹਿਬ ਬਹੁਤ ਸੇਵਾ ਸੰਭਾਲ ਕਰਦੇ ਸੀਗੇ। ਤੋਂ ਜਦੋਂ ਨੇਵੀ 'ਚ ਉਹ ਕੰਮ ਕਰਦੇ ਸੀਗੇ, ਉੱਥੇ ਕਿਸੇ ਸਿੱਖ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਨੇ ਇੱਕ ਸਰੂਪ ਭੇਟ ਕਰਤਾ ਜੀ। ਉਹ ਸਰੂਪ ਨੇ ਪੰਜਾਬੀ ਸਿੱਖੀ, ਉਹਨਾਂ ਨੇ ਕੇਸ ਰੱਖੇ। ਜਦੋਂ ਫੌਜ 'ਚ ਤਰੱਕੀ ਦੀ ਵਾਰੀ ਆਈ ਤਾਂ ਉਹਨੇ ਰੱਖਿਆ ਗਿਆ ਕਿ ਜਾਂ ਤੁਸੀਂ ਕੇਸ ਕਤਲ ਕਰਵਾ ਲਓ ਤੇ ਜਾਂ ਤੁਹਾਡੀ ਤਰੱਕੀ ਨਹੀਂ ਹੋਊਗੀ, ਤੁਸੀਂ ਆਪਦੀ ਸੇਵਾ ਮੁਕਤੀ ਕਰ ਲਓ। ਉਹਨੇ ਕਿਹਾ ਕਿ ਠੀਕ ਹੈ ਜੀ, ਮੈਂ ਤਰੱਕੀ ਨਹੀਂ ਲੈਣਾ ਚਾਹੁੰਦਾ, ਵੀ ਮੈਨੂੰ ਤੁਸੀਂ ਸੇਵਾ ਮੁਕਤ ਕਰਕੇ ਭੇਜ ਦਿਓ। ਉਹਨਾਂ ਨੇ ਉੱਥੇ ਹੀ ਜਿਹੜੀ ਉੱਥੋਂ ਦੀ ਸਥਾਨਕ ਬੀਬੀ ਸੀ, ਉਹਦੇ ਨਾਲ ਹੀ ਵਿਆਹ ਕਰਵਾਇਆ ਸੀਗਾ। ਉਹ ਜਦੋਂ ਆਪਣੇ ਪਿੰਡ ਵਾਪਸ ਗਏ ਤਾਂ ਪਿੰਡ ਦੇ ਪਰਿਵਾਰ ਨੇ ਵੀ ਉਹਨਾਂ ਨੂੰ ਅਪਣਾਉਣ ਤੋਂ ਮਨ੍ਹਾ ਕਰ ਦਿੱਤਾ। ਉਹਨਾਂ ਨੂੰ ਕਿਹਾ ਵੀ ਤੁਸੀਂ ਬਿਲਕੁਲ ਸਿੱਖ ਨਹੀਂ ਰਹੇ ਹੈਗੇ ਜਾਂ ਤੁਸੀਂ ਸਾਡੇ ਵਰਗੇ ਨਹੀਂ ਰਹੇ ਹੈਗੇ, ਤਾਂ ਤੁਸੀਂ ਇੱਥੋਂ ਚਲੇ ਜਾਓ। ਉਹ ਆਪਣੇ ਪਰਿਵਾਰ ਨੂੰ ਨਾਲ ਲੈ ਕੇ, ਆਪਣੇ ਨਾਲ ਮਹਾਰਾਜ ਦਾ ਸਰੂਪ ਨਾਲ ਲੈ ਕੇ ਆਪਣੀ ਸਾਲੀ ਦੇ ਘਰ ਵੱਲ ਨੂੰ ਚੱਲ ਪਏ। ਉਹ ਅਲਿਊਰ ਤੋਂ ਕੁਛ 15-20 ਕਿਲੋਮੀਟਰ ਦੂਰ ਹੈਗਾ ਪਿੰਡ। ਉਹਨਾਂ ਨੇ ਸਾਨੂੰ ਦੱਸਿਆ, ਉਹਨਾਂ ਦੇ ਪਰਿਵਾਰ ਨੇ, ਕਿ ਜਦੋਂ ਰੇਲ ਤੇ ਗਏ ਸੀ ਉੱਥੇ, ਜਿੱਥੋਂ ਉਹਨਾਂ ਦੇ ਸਾਲੀ ਦਾ ਘਰ ਸੀਗਾ ਹੈਗਾ, ਉੱਥੇ ਜਦੋਂ ਜਾ ਕੇ ਉਹਨਾਂ ਨੇ ਮਹਾਰਾਜ ਦਾ ਸਰੂਪ ਹਜੇ ਰੇਲ ਤੋਂ ਬਾਹਰ ਹੀ ਕੱਢਿਆ ਹੈਗਾ, ਬਹੁਤ ਜ਼ੋਰ ਦੀ ਮੀਂਹ ਆਉਣ ਲੱਗ ਪਿਆ। ਉਹ ਬਿਲਕੁਲ ਭੱਜ ਕੇ ਇੱਕ ਜਿੱਥੇ ਰੇਲਵੇ ਦਾ ਕੋਈ ਕੁਆਟਰ ਸੀਗਾ ਜਾਂ ਕਮਰਾ ਸੀ, ਉੱਥੇ ਮਹਾਰਾਜ ਦਾ ਸਰੂਪ ਰੱਖਿਆ ਸਤਿਕਾਰ ਨਾਲ ਉੱਥੋਂ, ਕਿਉਂਕਿ ਉੱਥੇ ਪਿਛਲੇ 10 ਸਾਲ ਤੋਂ ਤਕਰੀਬਨ ਸੋਕਾ ਪਿਆ ਹੋਇਆ ਸੀ। ਉਹ ਪਹਿਲੀ ਵਾਰੀ ਸੀ ਕਿ 10 ਸਾਲ ਬਾਅਦ ਮੀਂਹ ਪੈ ਰਿਹਾ ਸੀ। ਜਦੋਂ ਲੋਕਾਂ ਨੂੰ ਇਹ ਪਤਾ ਲੱਗਾ ਕਿ ਐਂ ਕਰਕੇ ਕੋਈ ਸਿੱਖ ਆਇਆ ਹੈਗਾ, ਵੀ ਉਹਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ, ਮਹਾਰਾਜ ਸਰੂਪ ਆਇਆ, ਲੋਕ ਦੂਰੋਂ ਦੂਰੋਂ ਮਹਾਰਾਜ ਸਰੂਪ ਨੂੰ ਨਮਸਕਾਰ ਕਰਨ ਵਾਸਤੇ ਆਏ। ਤੋ ਸਿੱਖ ਨੇ ਆਪਦੇ ਰੁਜ਼ਗਾਰ ਵਾਸਤੇ ਛੋਟੇ ਮੋਟੇ ਕੰਮ ਸ਼ੁਰੂ ਕੀਤੇ, ਟਿਊਸ਼ਨ ਪੜ੍ਹਾਉਣਾ ਜਾਂ ਕਿਸੇ ਦੀ ਮੁਨੀਮੀ ਕਰਨੀ, ਇਸ ਤਰ੍ਹਾਂ ਕੰਮ ਕਰਦੇ ਸੀ। ਅਲਿਊਰ 'ਚ ਉਹਨੇ ਰਹਿਣਾ ਸ਼ੁਰੂ ਕਰ ਦਿੱਤਾ। ਜਦੋਂ ਨਵੰਬਰ 84 ਦਾ ਇਹ ਘਟਨਾਕ੍ਰਮ ਸਾਰਾ ਹੋ ਰਿਹਾ ਸੀਗਾ, ਉਦੋਂ ਘਟਨਾ ਹੋਈ ਕਿ ਉਹ ਕਿਸੇ ਦੇ ਘਰੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਵਾਸਤੇ ਗਿਆ ਹੋਇਆ ਸੀ। ਉਹਨਾਂ ਨੇ ਦੱਸਿਆ ਕਿ ਹਾਲਾਤ ਠੀਕ ਨਹੀਂ ਹੈਗੇ, ਤੁਸੀਂ ਆਪਣੇ ਘਰੇ ਪਹੁੰਚ ਜਾਓ। ਉਹ ਜਦੋਂ ਵਾਪਸ ਆ ਰਹੇ ਸੀਗੇ ਤਾਂ ਰਸਤੇ 'ਚ ਉਹਨੂੰ ਕੁਛ ਬੰਦਿਆਂ ਨੇ ਘੇਰ ਲਿਆ। ਉਹ ਬੰਦੇ ਅਲਿਊਰ ਪਿੰਡ ਦੇ ਨਹੀਂ ਸੀ, ਨਾਲ ਦੇ ਬਿਲਕੁਲ ਇੱਕ ਛੋਟਾ ਜਿਹਾ ਕਸਬਾ ਪੈਂਦਾ, ਉੱਥੋਂ ਦੇ ਸੀਗੇ। ਤੋ ਇਹ ਜਦੋਂ ਉਹਨੂੰ ਦੇਖਿਆ ਤੇ ਇੱਕ ਕਿਸ਼ਨ ਸਿੰਘ ਹੋਣੀ ਸੀਗੇ, ਉਹ ਉੱਥੋਂ ਦੇ ਲੋਕਲ ਹਿੰਦੂ ਸੀਗੇ। ਉਹਨਾਂ ਨੇ ਦੇਖਿਆ ਕਿ ਇਹਨਾਂ ਨੂੰ, ਭਜਨ ਸਿੰਘ ਉਹਨਾਂ ਨੂੰ ਕਿਸੇ ਨੇ ਰੋਕਿਆ ਹੈਗਾ, ਤਾਂ ਭਜਨ ਸਿੰਘ ਦੇ ਕੋਲੇ ਚਲੇ, ਕੀ ਘਟਨਾ ਹੋਈ? ਦੱਸੀ ਵੀ ਇਹ ਸਿੱਖ ਹੈਗਾ, ਇਹਨਾਂ ਨੇ ਇੰਦਰਾ ਗਾਂਧੀ ਮਾਰੀ ਹੈਗੀ ਤੇ ਇਹਨੂੰ ਮਾਰਨਾ ਆਪਣਾ ਫਰਜ਼ ਬਣਦਾ। ਤੋ ਕਿਸ਼ਨ ਨੇ ਕਿਹਾ ਕਿ ਦੇਖੋ ਵੀ ਜੋ ਉਹਨਾਂ ਨੇ ਕੀਤਾ ਮੈਨੂੰ ਨਹੀਂ ਪਤਾ ਹੈ, ਪਰ ਇਹ ਸਾਡੇ ਪਿੰਡ ਦਾ ਬੰਦਾ ਹੈ, ਸਾਡਾ ਭਾਈ ਮਿੱਤਰ ਹੈ, ਵੀ ਜੋ ਤੁਸੀਂ ਕਰਨਾ ਇਹਨਾਂ ਉਸ ਤੋਂ ਪਹਿਲਾਂ ਮੇਰੇ ਨਾਲ ਤੁਹਾਨੂੰ ਕਰਨਾ ਪਊਗਾ। ਤੇ ਇੰਨਾ ਕਹਿ ਕੇ ਉਹ ਸਰਦਾਰ ਭਜਨ ਸਿੰਘ ਉਹਨਾਂ ਨੂੰ ਘਰੇ ਲੈ ਆਏ।
ਤੇ ਪਰ ਆਸੇ-ਪਾਸੇ ਦੇ ਜਿਹੜੇ ਲੋਕ ਸੀਗੇ ਸਾਰੇ, ਤੇ ਉਹਨਾਂ ਨੇ ਬਿਲਕੁਲ ਇਕੱਠੇ ਹੋ ਕੇ ਭਜਨ ਸਿੰਘ ਤੇ ਹਮਲਾ ਕਰਨ ਦੀ ਸੋਚੀ। ਇਹ ਜਿਹੜੀ ਸਾਰੀ ਘਟਨਾਕ੍ਰਮ ਸੀ, ਪਿੰਡ ਅਲਿਊਰ ਦੇ ਲੋਕਾਂ ਨੂੰ ਜਦੋਂ ਪਤਾ ਲੱਗਾ ਕਿ ਐਂ ਕਰਕੇ ਭਜਨ ਸਿੰਘ ਤੇ ਹਮਲਾ ਹੋ ਰਿਹਾ, ਤੋ ਬਹੁਤ ਨੇਕ ਰੂਹ ਸੀ ਭਜਨ ਸਿੰਘ ਹੁਣੀ, ਸਾਰੇ ਜਾਣਦੇ ਸੀ ਕਿ ਬਹੁਤ ਵਧੀਆ ਕਿਰਦਾਰ ਵਾਲੇ ਬੰਦੇ ਹੈਗੇ। ਸਾਰੇ ਪਿੰਡ ਨੇ ਗੁਰਮਤਾ ਕਰਕੇ, ਅਗਰ ਤੁਸੀਂ ਅਲਿਊਰ ਹੁਣ ਵੀ ਜਾਓ ਤਾਂ ਉੱਥੋਂ ਦੋ ਰਸਤੇ ਜਾਂਦੇ ਆ ਜੀ। ਨਹਿਰ ਆ ਜੀ, ਨਹਿਰ ਤੋਂ ਦੋ ਰਸਤੇ ਪਿੰਡ ਨੂੰ ਜਾਂਦੇ, ਉਹਨਾਂ ਦੋਨਾਂ ਰਸਤਿਆਂ ਤੇ ਪੱਕਾ ਪਹਿਰਾ ਲਾਇਆ ਔਰ 10 ਦਿਨ ਉਸ ਪੂਰੇ ਪਿੰਡ ਨੇ ਉਹਨਾਂ ਦੀ ਪਹਿਰੇਦਾਰੀ ਕੀਤੀ ਔਰ ਉਹਨਾਂ ਦਾ ਖਾਣ ਪੀਣ ਉਹਨਾਂ ਦੇ ਘਰੇ ਪਹੁੰਚਦੇ ਤੱਕ ਕਰਦੇ ਸੀ। ਉਹਨਾਂ ਦੇ ਆਪ ਭਜਨ ਸਿੰਘ ਹੁਣੀ ਤਾਂ ਚੜ੍ਹਾਈ ਕਰ ਗਏ ਹੈ, ਉਹਨਾਂ ਦੀ ਧਰਮ ਪਤਨੀ ਹੋਣੀ ਗਏ ਸੀ, ਉਹਨਾਂ ਨੂੰ ਮਿਲਣ। ਸਾਨੂੰ ਘਟਨਾ ਦੱਸੀ ਕਿ ਜਿੰਨੇ ਦਿਨ ਉਹ ਭਜਨ ਸਿੰਘ ਹੁਣੀ ਤਾਂ ਗੁਰਦੁਆਰਾ ਸਾਹਿਬ ਹੀ ਰਹੇ ਉੱਥੇ, ਬਸ ਉਹਨੇ ਮਹਾਰਾਜ ਦਾ ਪਾਠ, ਭਜਨ ਬੰਦਗੀ ਕੀਤੀ ਔਰ 10 ਦਿਨ ਉਹਨਾਂ ਦੇ ਜਿੱਥੇ ਉਹ ਰਹਿੰਦੇ ਸੀ ਘਰੇ, ਗੁਰਦੁਆਰਾ ਸਾਹਿਬ ਵਿੱਚ ਹੀ ਬਣਿਆ ਸੀਗਾ, ਉੱਥੇ 10 ਦਿਨ ਇੱਕ ਬਾਜ ਪੱਕਾ ਆਉਂਦਾ ਰਿਹਾ। ਉਹ ਮੰਨਦੇ ਸੀ ਕਿ ਇਲਾਕੇ ਵਾਲੇ ਵੀ ਮੰਨਦੇ ਸੀ ਗੁਰੂ ਦੀ ਬਖਸ਼ਿਸ਼ ਹੈਗੀ, ਇੱਥੇ ਹੁਣ ਕੁਛ ਨਹੀਂ ਹੋਣਾ। ਹੁਣ ਵੀ ਉਹਨਾਂ ਦਾ ਪਰਿਵਾਰ ਉੱਥੇ ਪੂਰੇ ਇਲਾਕੇ 'ਚ ਇੱਕ ਹੀ ਸਿੱਖ ਪਰਿਵਾਰ ਹੈਗਾ, ਉਹ ਬੜੀ ਸ਼ਾਨ ਨਾਲ ਇੱਜ਼ਤ ਨਾਲ ਰਹਿ ਰਿਹਾ ਹੈ। ਇਹ ਸਾਰੀਆਂ ਘਟਨਾਵਾਂ ਦੱਸਣ ਦਾ ਕਾਰਨ ਇਹ ਹੈ ਕਿ ਆਪਾਂ ਜਦੋਂ ਨਵੰਬਰ 84 ਦੀ ਗੱਲਬਾਤ ਕਰਦੇ ਹਾਂ, ਉਹਦੇ 'ਚ ਇੱਕ ਸਾਰੇ ਹੀ ਘਟਨਾਵਾਂ ਦੀ ਜ਼ਿਆਦਾ ਵਿਆਖਿਆ ਹੁੰਦੀ ਕਿ ਸਿੱਖਾਂ ਤੇ ਹਮਲੇ ਹੋਏ ਜਾਂ ਸਾਰੇ ਸਿੱਖਾਂ ਨੂੰ ਮਾਰਨਾ ਹੋਵੇ। ਪਰ ਉੱਥੇ ਬਹੁਤ ਹੱਦ ਤੱਕ ਕੁਝ ਬੰਦੇ ਇਸ ਤਰ੍ਹਾਂ ਦੇ ਵੀ ਹੈਗੇ ਸੀਗੇ ਜਿਨ੍ਹਾਂ ਨੇ ਜਿੰਨੀ ਕੁ ਉਸ ਸਮੇਂ ਬਣਦੀ ਮਦਦ ਸੀ, ਸਿੱਖਾਂ ਦੀ ਕੀਤੀ ਹੈ। ਬਾਕੀ ਸਿੱਖਾਂ ਦਾ ਆਪੋ ਆਪਣੇ ਐਵੇਂ ਦਾ ਰਿਹਾ ਕਿ ਆਪਣੀ ਬਹੁਤ ਬਹੁਤ ਮਦਦ ਕੀਤੀ। ਮੈਂ ਰਾਂਚੀ ਦੀਆਂ ਹੀ ਕੁਝ ਘਟਨਾਵਾਂ ਤੁਹਾਨੂੰ ਦੱਸਦਾ ਕਿ ਕਿੰਨਾ ਫਰਕ ਪੈਂਦਾ ਹੈਗਾ ਇਹ ਸਾਰੀਆਂ ਘਟਨਾ ਨਾਲ ਕਿ ਤੁਸੀਂ ਕਿਸੇ ਹਾਲਾਤ ਨਾਲ ਤੁਹਾਡਾ ਵਾਹ ਵਾਸਤਾ ਕਿਵੇਂ ਪੈਂਦਾ ਹੈਗਾ। ਰਾਂਚੀ 'ਚ ਸਿੱਖਾਂ ਦੇ ਕਾਫੀ ਘਰ ਹੈਗੇ ਆ। ਉੱਥੇ ਸਿੱਖਾਂ ਦੀ ਜ਼ਿਆਦਾ ਆਬਾਦੀ PP compound, Kishan colony, Lalpura, ਇਸ ਤਰ੍ਹਾਂ ਦੇ ਇਲਾਕਿਆਂ 'ਚ ਹੈਗੀ ਆ। PP compound ਸਿੱਖਾਂ ਦੀ ਸਭ ਤੋਂ ਵੱਧ ਆਬਾਦੀ, ਸਿੱਖਾਂ ਨੇ ਉਹਦੀ ਪੂਰੀ ਘੇਰਾਬੰਦੀ ਕਰਕੇ ਰੱਖੀ। ਬਿਲਕੁਲ ਉਹਦੇ ਨਾਲ ਹੀ ਜੇ ਅਗਰ ਤੁਸੀਂ ਰਾਂਚੀ ਜਾਓ ਤਾਂ ਸਟੇਸ਼ਨ ਦੇ ਨਾਲ ਕਿਸ਼ਨ ਸਿੰਘ ਕਲੋਨੀ ਹੈਗੀ ਹੈ ਜੀ। ਕਿਸ਼ਨ ਸਿੰਘ ਕਲੋਨੀ ਸਰਦਾਰ ਕਿਸ਼ਨ ਸਿੰਘ ਨੇ ਕੱਟੀ ਸੀ, ਉਹ ਰੇਲਵੇ 'ਚ ਟੀਟੀ ਸੀਗੇ। ਉੱਥੇ ਸਿੱਖਾਂ ਦੇ 40 ਤੋਂ 50 ਘਰ 1984 ਮੌਕੇ ਹੈਗੇ ਸੀ। ਹੁਣ ਉੱਥੇ ਬਹੁਤ ਹੀ ਹੋਟਲ ਹੀ ਬਣ ਗਏ ਹੈਗੇ ਘਰਾਂ 'ਚ। ਤੋ ਜਦੋਂ ਸਿੱਖਾਂ ਨੂੰ ਇਹ ਪਤਾ ਲੱਗਾ ਕਿ ਨਵੰਬਰ 84 ਮੌਕੇ ਇੰਨੀ ਵੱਡੀ ਭੀੜ ਚੜ੍ਹ ਕੇ ਆ ਰਹੀ ਹੈਗੀ ਆ, ਕਤਲੇਆਮ ਹੋ ਰਿਹਾ, ਉਹਨਾਂ ਨੇ ਉਹ ਹੋਟਲ ਦੀ ਬਿਲਕੁਲ ਦੋਨੇ ਪਾਸੇ, ਆਪਣੀ ਕਿਸ਼ਨ ਸਿੰਘ ਕਲੋਨੀ ਦੇ ਦੋਨੇ ਪਾਸੇ ਰਸਤੇ ਬੰਦ ਕਰ ਦਿੱਤੇ। ਉਹਨਾਂ ਤੇ ਇਹ ਫੈਸਲਾ ਕਿ ਜਿਹੜੇ ਬਜ਼ੁਰਗ, ਬੱਚੇ ਤੇ ਬੀਬੀਆਂ, ਉਹ ਗੁਰਦੁਆਰਾ ਸਾਹਿਬ ਬੈਠ ਕੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਨਗੇ। ਜਿਹੜੇ ਬੰਦੇ ਲੜ ਸਕਦੇ ਹੈਗੇ ਆ, ਉਹ ਬਿਲਕੁਲ ਗਲੀਆਂ ਦੇ ਵਿੱਚ ਰਹਿਣਗੇ। ਜਿਹੜੇ ਜ਼ਿਆਦਾ ਬਜ਼ੁਰਗ ਹੈ, ਜਿਨ੍ਹਾਂ ਤੋਂ ਬਹੁਤ ਐਕਟੀਵਿਟੀ ਨਹੀਂ ਹੋਣੀ ਹੈਗੀ, ਉਹ ਘਰਾਂ ਦੀਆਂ ਛੱਤਾਂ ਉੱਪਰ ਬੋਤਲਾਂ, ਪੈਟਰੋਲ, ਇੱਟਾਂ ਲੈ ਕੇ, ਬੰਦੂਕ ਲੈ ਕੇ ਉੱਪਰ ਪਹਿਰੇਦਾਰੀ ਕਰਨਗੇ। ਔਰ ਉਹ 3 ਦਿਨ ਤੱਕ ਉਹਨਾਂ ਨੇ ਪਹਿਰੇਦਾਰੀ ਕੀਤੀ। ਭੀੜ ਨੂੰ, ਭੀੜ ਜਿੰਨੀ ਵਾਰੀ ਵੀ ਆਈ, ਉਹ ਸਿੱਖਾਂ ਨੇ ਵਾਪਸ ਮੋੜੀ ਹੈਗੀ। ਜਦੋਂ ਇਹ ਸਾਰਾ ਕੁਝ ਲੱਗਾ ਕਿ ਭੀੜ ਨੂੰ ਲੱਗਾ ਕਿ ਅਸੀਂ ਇੱਥੇ ਹਮਲਾ ਨਹੀਂ ਕਰ ਸਕਦੇ, ਫਿਰ ਪੁਲਿਸ ਭੇਜੀ ਗਈ। ਵੀ ਪੁਲਿਸ ਨੂੰ ਆਖਿਆ ਗਿਆ ਕਿ ਤੁਸੀਂ ਸਾਰੇ ਆਪਣੇ ਹਥਿਆਰ ਜਮ੍ਹਾਂ ਕਰਾ ਦਿਓ, ਅਸੀਂ ਮਦਦ ਕਰਾਂਗੇ ਜਾਂ ਤੁਹਾਡੀ ਰੱਖਿਆ ਕਰਾਂਗੇ, ਪਰ ਸਿੱਖਾਂ ਨੇ ਪੁਲਿਸ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ। ਉਹਦਾ ਇੱਕ ਕਾਰਨ ਰਿਹਾ ਕਿ ਸਿੱਖਾਂ ਨੇ ਪੁਲਿਸ ਨੂੰ ਕਿਉਂ ਨਹੀਂ ਅੰਦਰ ਆਉਣ ਦਿੱਤਾ, ਕਿਉਂਕਿ ਰਾਂਚੀ ਦੀ ਇੱਕ ਘਟਨਾ ਹੈਗੀ, ਬਿਲਕੁਲ ਉੱਥੋਂ ਦੇ ਇੱਕ ਪਰਿਵਾਰ ਸੀਗਾ ਜੀ, ਉਹ ਬਿਲਕੁਲ ਨਵੀਂ ਠੇਕੇਦਾਰੀ ਕਰਨ ਵਾਸਤੇ ਰਾਂਚੀ ਤੋਂ ਆਇਆ ਸੀ। ਉਹਦੇ ਬਾਰੇ ਬਹੁਤਾ ਨਾਂ ਸਾਨੂੰ ਪਤਾ ਨਹੀਂ ਲੱਗ ਸਕਦਾ, ਕਿਉਂਕਿ ਬਿਲਕੁਲ ਹੀ ਹਜੇ ਕੋਈ ਬਹੁਤਾ ਜ਼ਿਆਦਾ ਸਮਾਂ ਉਹਨੂੰ ਰਾਂਚੀ 'ਚ ਰਹਿੰਦੇ ਨੂੰ ਹੋਇਆ ਨਹੀਂ।
ਉਹਨਾਂ ਦੇ ਘਰ ਤੇ ਜਦੋਂ ਭੀੜ ਹਮਲਾ ਕਰਨ ਲੱਗੀ, ਉਹਨਾਂ ਨੇ ਹਵਾਈ ਫਾਇਰ ਕੀਤੇ, ਭੀੜ ਪਿੱਛੇ ਮੁੜ ਗਈ। ਉਹ ਆਪਣੇ ਪਰਿਵਾਰ ਨੂੰ ਨਾਲ ਲੈ ਕੇ, ਉਹ ਦੋ ਭਰਾ ਸੀ, ਉਹਨਾਂ ਦੇ ਘਰ ਵਾਲੀ ਸੀਗੇ ਤੇ ਨਾਲ ਉਹਨਾਂ ਦੇ ਬੱਚੇ ਸੀ, ਉਹ ਥਾਣੇ ਚਲੇ ਗਏ। ਥਾਣੇ ਜਾ ਕੇ ਦੱਸਿਆ ਕਿ ਐਂ ਕਰਕੇ ਭੀੜ ਸਾਡੇ ਤੇ ਹਮਲਾ ਕਰ ਰਹੀ ਹੈ ਕਿ ਸਾਡਾ ਬਚਾਅ ਕੀਤੇ। ਥਾਣੇ ਵਾਲੇ ਨੇ 1 ਘੰਟਾ ਆਪਦੇ ਕੋਲ ਬਹਾਇਆ। ਉਹ ਜਦੋਂ ਉਹਨੂੰ ਕਿਹਾ, ਹੁਣ ਕਹਿੰਦੇ ਵੀ ਹਾਲਾਤ ਬਿਲਕੁਲ ਠੀਕ ਹੋ, ਤੁਸੀਂ ਵਾਪਸ ਚਲੇ ਜਾਓ। ਜਦੋਂ ਵਾਪਸ ਜਾਣ ਲੱਗੇ ਤਾਂ ਉਹਨਾਂ ਦੀਆਂ ਰਫਲਾਂ ਜਮ੍ਹਾਂ ਕਰਾ ਲਈਆਂ। ਉਹ ਕਹਿੰਦੇ ਵੀ ਸਾਨੂੰ ਚਾਹੀਦੀਆਂ ਰਫਲਾਂ, ਵੀ ਇੱਥੇ ਹਾਲਾਤ ਖਰਾਬ ਹੋ ਗਏ ਨੇ। ਨਹੀਂ ਜੀ, ਅਸੀਂ ਸ਼ਾਂਤੀ ਬਣਾਉਣ ਲਈ ਅਸੀਂ ਸਾਰਿਆਂ ਦੇ ਹਥਿਆਰ ਜਮ੍ਹਾਂ ਕਰਾਣੇ, ਤੁਹਾਨੂੰ ਹਥਿਆਰ ਜਮ੍ਹਾਂ ਕਰਾਉਣੇ ਪੈਣਗੇ। ਸਿੱਖਾਂ ਨੂੰ ਬਿਲਕੁਲ ਨਿਹੱਥੇ ਕਰਕੇ ਉਹਨਾਂ ਨੇ ਥਾਣੇ ਚੋਂ ਬਾਹਰ ਘੱਲਤਾ। ਤਕਰੀਬਨ ਥਾਣੇ ਤੋਂ ਥੋੜ੍ਹੀ ਦੂਰ ਜਾ ਕੇ ਉਹ ਭੀੜ ਨੇ ਉਹ ਸਾਰੇ ਪੂਰੇ ਦੇ ਪੂਰੇ ਪਰਿਵਾਰ ਨੂੰ ਉੱਥੇ ਖਤਮ ਕਰ ਦਿੱਤਾ। ਤੋ ਸਿੱਖਾਂ ਨੂੰ ਇਹ ਘਟਨਾ ਦਾ ਪਤਾ ਸੀ ਕਿ ਪੁਲਿਸ ਦਾ ਵਿਹਾਰ ਜਾਂ ਪ੍ਰਬੰਧ ਕਿਵੇਂ ਦਾ ਹੈਗਾ, ਪਰ ਸਿੱਖਾਂ ਨੇ ਇਸੇ ਕਰਕੇ ਉਹਨਾਂ ਨੂੰ ਉੱਥੇ ਆਉਣ ਨਹੀਂ ਦਿੱਤਾ ਹੈਗਾ। ਇਹ ਸਾਰੇ ਥਾਵਾਂ ਇਸ ਤਰ੍ਹਾਂ ਹੀ ਹੋਇਆ ਕਿ ਜਿਵੇਂ ਇੱਕ ਇਕੱਲਾ ਬੰਦਾ, ਮੈਂ ਰਾਂਚੀ ਦੀ ਦੱਸ ਰਿਹਾ ਕਿ ਇੱਕ ਤਾਂ ਇਹ ਘਟਨਾਕ੍ਰਮ ਬਹੁਤ ਹੀ ਸਮਝਣ ਵਾਲੀ ਗੱਲ ਹੈ ਕਿ ਕਿੱਥੇ ਜਿਹੜੇ ਨਵੰਬਰ 84 ਦੇ ਹਮਲੇ ਸੀ, 1 ਤਰੀਕ ਨੂੰ ਹੋ ਕੇ ਖਤਮ ਹੋ ਗਏ, ਕਿੱਥੇ ਸਾਰੇ ਘਟਨੇ ਹਮਲੇ 1 ਤਰੀਕ ਨੂੰ ਹੋ ਕੇ ਖਤਮ ਹੋ ਗਏ, ਕਿੱਥੇ 2 ਨੂੰ ਵੀ ਹਮਲੇ, ਕਿੱਥੇ 3 ਤੱਕ ਵੀ ਹਮਲੇ ਹੁੰਦੇ ਰਹੇ, 7 ਤਰੀਕ ਤੱਕ ਵੀ ਪੂਰੇ ਹਿੰਦੁਸਤਾਨ 'ਚ ਸਿੱਖਾਂ ਤੇ ਹਮਲੇ ਨੇ। ਪਰ ਉਹ ਇਹ ਰਿਹਾ ਕਿ ਜਿੱਥੇ ਤਾਂ ਨੁਕਸਾਨ 1 ਤਰੀਕ ਨੂੰ ਲੱਗਾ ਵੀ ਅਸੀਂ ਪੂਰਾ ਨੁਕਸਾਨ ਕਰ ਲਿਆ, ਉੱਥੇ ਹਮਲੇ 1 ਤਰੀਕ ਨੂੰ ਰੁਕ ਗਏ। ਜਿੱਥੇ ਨੂੰ ਲੱਗਾ ਕਿ ਹਮੇ ਨੁਕਸਾਨ ਘੱਟ ਹੋਇਆ, 2, 3, 4 ਜਾਂ ਨਹੀਂ, ਉਹ ਵਾਰ-ਵਾਰ ਉੱਥੇ ਕੋਸ਼ਿਸ਼ਾਂ ਕਰਦੇ ਰਹੇ ਤੇ ਸਾਰੇ ਥਾਵਾਂ 'ਤੇ ਇੱਦਾਂ ਹੀ ਹੋਇਆ। ਤੋ ਉੱਥੇ ਇਹ ਪੁਲਿਸ ਦੇ ਵਿਹਾਰ ਦੀ ਆਪਾਂ ਗੱਲ ਕੀਤੀ, ਉੱਥੇ ਰਾਂਚੀ 'ਚ ਜਿਹੜਾ ਪੀਪੀ ਕੰਪਾਊਂਡ ਹਮਲਾ ਹੋਇਆ ਸੀਗਾ, ਉੱਥੇ ਜਿਹੜੀ ਸ਼ਰਾਬ ਵਰਤਾਈ ਜਾ ਰਹੀ ਸੀਗੀ, ਉਹ ਪੁਲਿਸ ਦੀਆਂ ਗੱਡੀਆਂ 'ਚ ਵਰਤਾਈ ਜਾ ਰਹੀ ਸੀ। ਪੁਲਿਸ ਜਦੋਂ ਭੀੜ, ਇੱਕ ਲਾਲਾ ਲਾਜਪਤ ਰਾਏ ਚੌਂਕ ਹੈਗਾ, ਜਦੋਂ ਉੱਧਰੋਂ ਭੀੜ ਪੀਪੀ ਕੰਪਾਊਂਡ ਵਾਲੀ ਕਲੋਨੀ ਤੇ ਹਮਲਾ ਕਰਨ ਜਾ ਰਹੀ ਸੀ, ਜਿੱਥੇ ਸਿੱਖਾਂ ਦੀ ਸਭ ਤੋਂ ਵੱਧ ਆਬਾਦੀ ਸੀ, ਉਹਦੇ ਚੌਂਕ 'ਚ ਖੜ੍ਹ ਕੇ ਹੀ ਪੁਲਿਸ ਵਾਲੀ ਜੀਪ 'ਚੋਂ, ਜਿਹੜੀ ਜੀਪ ਸੀਗੀ ਪੁਲਿਸ ਦੀ, ਉਹ 'ਤੇ ਦਾਰੂ ਦੀਆਂ ਬੋਤਲਾਂ ਦਿੱਤੀਆਂ ਜਾ ਰਹੀਆਂ ਸੀ। ਇਹ ਤੋਂ ਪਤਾ ਲੱਗ ਸਕਦਾ ਕਿ ਜਿਹੜਾ ਇਹ ਸਰਕਾਰੀ ਤੰਤਰ ਹੈਗਾ, ਉਹਦੀ ਕਿੰਨੀ ਕੁ ਸਾਂਠਗਾਂਠ ਹੋਈ। ਤੇ ਜਦੋਂ ਆਪਾਂ ਇਹ ਸਾਰੀਆਂ ਇਹ ਚੀਜ਼ਾਂ ਆਪਾਂ ਦੇਖਦੇ ਹੈਗੇ ਆ ਵੀ ਇਹਦੇ 'ਚ ਸਾਰੇ ਪੱਖ ਹੀ ਹੁੰਦੇ ਆ ਕਿ ਮਹਾਰਾਜ ਦੇ ਸਿੱਖਾਂ ਨੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਿਵੇਂ ਕੀਤੀ ਆ। ਜਾਣੀ ਕਿ ਸਾਰਿਆਂ ਨੂੰ ਪਤਾ ਕਿ ਬਹੁਤ ਵੱਡੇ ਪੱਧਰ ਤੇ ਹਮਲੇ ਹੋਏ ਆ, ਸਿੱਖਾਂ ਦਾ ਨੁਕਸਾਨ ਹੋਇਆ, ਗੁਰਦੁਆਰਾ ਸਾਹਿਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਈਆਂ ਥਾਵਾਂ ਤੇ ਤਾਂ ਸਿੱਖਾਂ ਨੇ ਗੁਰਦੁਆਰਾ ਸਾਹਿਬ ਬਹੁਤ ਜਲਦੀ ਬਣਾ ਲਈ, ਬਹੁਤ ਛੇਤੀ ਸਭ ਤੋਂ ਪਹਿਲ ਦੇ ਆਧਾਰ ਤੇ ਬਣਾਈ, ਪਰ ਕਈਆਂ ਥਾਵਾਂ ਤੇ ਸਿੱਖਾਂ ਤੋਂ ਗੁਰਦੁਆਰਾ ਸਾਹਿਬ ਉਨੀ ਛੇਤੀ ਬਣੇ ਨਹੀਂ ਹੈਗੇ। ਮੈਂ ਇੱਕ ਸਬਲਗੜ੍ਹ ਦੀ, ਮੱਧ ਪ੍ਰਦੇਸ਼ ਦੀ ਇੱਕ ਥਾਂ ਦੀ ਘਟਨਾ ਸਾਂਝੀ ਕਰਨਾ ਚਾਹੁੰਦਾ ਕਿ ਜਿੱਥੇ 1984 ਸਿੱਖਾਂ ਦੇ 6-7 ਘਰ ਹੀ ਹੈਗੇ ਸੀਗੇ, ਉਹ ਗੁਰਦੁਆਰਾ ਸਾਹਿਬ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਸੀ। ਉੱਥੋਂ 6-7 ਘਰਾਂ ਚੋਂ ਵੀ ਬਹੁਤੇ ਪਰਿਵਾਰ ਵਾਪਸ ਆ ਗਏ, ਇੱਕ ਦੋ ਹੀ ਘਰ ਰਹਿ ਗਏ ਸੀਗੇ। ਤੋ ਸਿੱਖਾਂ ਨੇ ਕੁਛ ਨਾ ਹੋਣ ਕਰਕੇ ਗੁਰਦੁਆਰਾ ਸਾਹਿਬ ਨਹੀਂ ਹੈਗਾ ਸੀਗਾ, 2000 ਚ ਆਣ ਕੇ ਦੁਬਾਰਾ ਤੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾਈ, ਪਰ ਉੱਥੇ ਰੌਲਾ ਪੈ ਗਿਆ ਕਿ ਇਹ ਜਗ੍ਹਾ ਮੁਸਲਮਾਨਾਂ ਦੀ ਕਬਰਾਂ ਵਾਸਤੇ ਹੈਗੀ ਹੈ, ਉਹਨਾਂ ਦਾ ਸ਼ਮਸ਼ਾਨ ਘਾਟ ਹੈਗਾ ਵਾ, ਇਹਦੇ ਕਰਕੇ ਉਹ ਜਗ੍ਹਾ ਦਾ ਰੌਲਾ ਚੱਲ ਗਿਆ। ਉੱਥੋਂ ਦਾ ਜਿਹੜਾ MLA ਸੀਗਾ, ਰਾਵਤ ਸੀ ਉਹਦਾ ਨਾਂ, ਪੂਰਾ ਨਾਂ ਤਾਂ ਮੈਨੂੰ ਯਾਦ ਨਹੀਂ ਹੈ, ਰਾਵਤ ਪਿੱਛੇ ਪੈਂਦਾ ਸੀ ਨਾਂ। ਉਹਨੇ ਉਹ ਜਗ੍ਹਾ ਦਾ ਨੀਂਹ ਪੱਥਰ ਰੱਖ ਕੇ ਮੁਸਲਮਾਨਾਂ ਦੇ ਸ਼ਮਸ਼ਾਨ ਘਾਟ ਦਾ ਉਦਘਾਟਨ ਕਰ ਦਿੱਤਾ। ਦੋ ਪਰਿਵਾਰ ਹੋਣ ਦੇ ਬਾਵਜੂਦ ਸਿੱਖਾਂ ਨੇ ਉੱਥੇ ਕੇਸ ਲੜਿਆ, ਸਿੱਖਾਂ ਨੂੰ ਧਮਕੀਆਂ ਕਿ ਤੁਹਾਨੂੰ ਮਾਰ ਦਿੱਤਾ ਜਾਊਗਾ ਜਾਂ ਪੁਰਾਣੇ ਹਾਲਾਤਾਂ ਦਾ ਚੇਤਾ ਕਰਾਇਆ ਗਿਆ, ਪਰ ਸਿੱਖ ਡਟੇ ਰਹੇ। ਹੁਣ ਉਹਨਾਂ ਨੇ 2002 'ਚ ਦੋ 'ਚੋਂ ਕੇਸ ਜਿੱਤਿਆ ਹੈਗਾ, ਉੱਥੇ ਦੁਬਾਰਾ ਤੋਂ ਗੁਰਦੁਆਰਾ ਸਾਹਿਬ ਬਣਿਆ ਹੈਗਾ। ਐਸੀਆਂ ਬਹੁਤ ਥਾਵਾਂ ਹੈਗੀਆਂ ਕਿ ਜਿੱਥੇ ਸਿੱਖਾਂ ਨੇ 10-10 ਸਾਲ ਬਾਅਦ ਜਾ ਕੇ ਵੀ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਲਏ ਹੈਗੇ। ਤੋ ਇਹ ਸਾਰੀਆਂ ਘਟਨਾਵਾਂ ਨੂੰ ਆਪਣੀ ਇਸ ਤਰ੍ਹਾਂ ਯਾਦ ਰੱਖਣਾ ਚਾਹੀਦਾ ਕਿ ਜਿੱਥੇ ਸਿੱਖਾਂ ਤੇ ਹਮਲੇ ਹੋਏ, ਉੱਥੇ ਸਿੱਖਾਂ ਨੇ ਬਹੁਤ ਹੀ ਬਹਾਦਰੀ ਨਾਲ, ਆਪਦੇ ਅਖਲਾਕ ਨਾਲ ਇਹਨਾਂ ਥਾਵਾਂ ਦਾ ਮੁਕਾਬਲਾ। ਤੋ ਬੋਲਦੇ ਅਗਰ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।